ਖਬਰ ਫਗਵਾੜਾ ਤੋਂ ਹੈ ਜਿੱਥੇ ਕਿ ਦਿਨ ਦਿਹਾੜੇ ਹੀ ਮੋਟਰਸਾਈਕਲ ਸਵਾਰ ਦੋਸ ਨੈਚੁਰਿਕ ਮੈਲਾ ਦੇ ਗਲ ਵਿੱਚ ਪਈ ਸੋਨੇ ਦੀ chain ਅਤੇ ਮੰਗਲ ਸੂਤਰ ਚਪਟਕੇ ਫਰਾਰ ਹੋ ਗਏ ਇਸ ਦੌਰਾਨ ਜਿੱਥੇ ਉਕਤ ਲੁਟੇਰਿਆਂ ਦੀ ਤਸਵੀਰ ਸੀਸੀਟੀਵੀ ਵਿੱਚ ਕੈਦ ਹੋ ਗਈ ਉੱਥੇ ਹੀ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ પાસે ਉਨ੍ਹਾਂ ਦੇ ਹੋਏ ਨੁਕਸਾਨ ਦੀ ਪਰਪਾਈ ਕਰਨ ਦੀ ਗੋਹਲ ਲਗਾਈ ਹੈ ਮਾਮਲਾ ਮੈਂ ਇਧਰ ਪੂਜਾ ਭਾਬੀ سے ਬਾਤ ਕਰ ਰਹੀ ਸੀ ਬਸ ਮੈਂ ਘਰ ਪੇ ਆ ਰਹੀ ਸੀ ਆਪਣੇ ਤਾਂ ਆਤੇ ਆਤੇ ਉਹ चोर इधर को आए थे मुझे लगा पहले तो लगा नहीं कि कोई और है। फिर मुझे शक हुआ तो मैंने अपना फोन अपने पॉकेट से रख के सी उसके बाद इन्होंने ऐसे हाथ मारा मैंने गर्दन पे हाथ रख के उसने हाथ मार के नहीं दौड़ के चल गए दोनों बंदे एक मोटरसाइकिल पे थे दोनों ही हाँ दोनों ही थे मोटरसाइकिल बने हुए थे मुंह दोनों ने एक ने हेलमेट पाया हुआ गया अपना

ਇਹ ਦੋ ਬਈ ਵਿਕਤੀ ਅਨਪਛਾਤੇ ਇਹਨਾਂ ਦੇ ਹੈੱਡ ਮੇ ਪਾਇਆ ਜੀਗਾ ਕਰਦੇ ਬਾਈ ਸਕੂਟੀ ਨਾਲ ਲਈ ਹੈ ਤੇ ਬੱਚਾ ਚੱਲ ਜਦ ਤੇ ਬੋਟੀ ਮੇਰੀ ਬਾਹਰ ਕਢੀ ਦੀ ਉਹਨਾਂ ਨੇ ਝਪਟਾ ਮਾਰ ਕੇ ਚੇਨ ਕਿਸਕੇ ਲੈ ਗਏ ਬਸ ਕੇ ਚੈਨ ਕਰਨੇ ਥੋੜੇ ਸੀ ਚੈਨ ਜੀ ਇੱਕ ਦੋ ਚੈਨ ਪਾਈ ਜਨੇ ਇੱਕ ਚੈਨ ਜੀ ਦੀ ਵਾਦੀ ਲੈ ਕੇ ਜਿਹੜੇ ਇੱਕ ਮੰਗਲ ਤੋਂ ਸੀਗਾ ਉਹ ਪੂਰਾ ਲੈ ਗਏ ਤੇ ਟੋਟਲ ਨੁਕਸਾਨ ਕਿੰਨਾ ਹੋ ਗਿਆ ਟੋਟਲ ਨੁਕਸਾਨ ਹੋ ਗਿਆ ਤੇ ਚਾਰ ਟੋਲੇ ਦਾ ਸਮਾਨ ਸੀਗਾ ਤੇ ਚਾਰ ਲੈ ਗਏ ਤੇ ਗਏ ਪੁਲਿਸ ਸ਼ਿਕਾਇਤ ਕੀਤੀ ਹੈ ਮਾਮਲੇ ਨਾਲ ਸ਼ਿਕਾਇਤ ਕੀਤੀ ਹੈ ਬਿਲਕੁਲ ਆਇਆ ਹਾਂ ਚੈੱਕ ਕਰਦੇ ਕੈਮਰੇ ਚੈੱਕ ਕਰਦੇ ਸੀ ਸੀਡੀ ਕੈਮਰੇ ਆਏ ਬੰਦੇ ਹਾਂਜੀ ਜੀ ਅੰਦਰ ਮੈਂ ਚੈੱਕ ਕਰਦੇ ਪਏ ਅਸੀਂ ਚੈੱਕ ਕਰ ਕੇ ਤੁਹਾਨੂੰ ਦੱਸ ਦਿੰਦੇ ਜੀ ਚਾਲ ਨਗਰ ਦਾਵਾ ਚਾਲ ਨਗਰ ਦੇ ਵਿੱਚ ਬਾਹਰ ਲੇਡੀਜ਼ ਖੜੇ ਸੀਗੇ ਤੇਰੇ ਖੜੇ ਹੋਏ ਦੋ ਮੋਟਰਸਾਈਕਲ ਦੇ ਹੁੰਡੇ ਆਏ ਆ ਕੁਝ ਵੱਟਾ ਮਾਰ ਕੇ ਇਹਨਾਂ ਦੀ ਚੈਨ ਹੀ ਖੋ ਕੇ ਲੈ ਗਏ ਆ ਇੰਨੇ ਕੁ ਟੋਲੇ ਦੀ ਚਣੀ ਸੀ ਪਹਿਨੀ ਹੋਣੀ ਹੈ ਜੀ ਟੋਕ ਟੋਕ ਟੋਲੇ ਦੀ 2.5 ਟੋਲੇ ਦੀ 3 ਨਾ ਕੀ ਹੈ ਲੇਡੀ ਦਾ ਜਿਹੜਾ ਪ੍ਰੀਤੀ ਸ਼ਰਮ ਪ੍ਰੀਤੀ ਸ਼ਰਮ ਪ੍ਰੀਤੀ ਸ਼ਰਮ ਜੀ ਹਾਂਜੀ ਅੱਗੇ ਵੀ ਚਾਹ ਨਗਰ ਚ ਬਾਰਦਾਤਾ ਬਹੁਤ ਹੋਈਆਂ ਵਾ ਕੋਈ ਸੀਸੀਟੀਵੀ ਕੈਮਰਾ ਜਾਇ ਬੰਦੇ ਸੀਸੀਟੀਵੀ ਕੈਮਰੇ ਚਾਏ ਆ ਉਹ ਕੱਢਦੇ ਆ ਹਾਂਜੀ ਤੇ ਅਸੀਂ ਮੰਗ ਕਰਦੇ ਆ ਵੀ ਇਹ ਨੱਥ ਪਾਈ ਜਾਵੇ ਇੱਥੇ ਸਾਡੇ ਚਾਰ ਨਗਰ ਦੇ ਬਾਜੀਦੀ ਰੋਡ ਤੇ ਨਾ ਇੱਕ ਨਸ਼ਾ ਕੇਂਦਰ ਖੁੱਲਿਆ ਆ ਹਾਂਜੀ ਉੱਥੇ ਅਸੀਂ ਕਈ ਵਾਰੀ ਕਿ ਕੋ ਕੋਸਨੀ ਵਿਦਾਇਤ ਕੀ ਹੈ ਤੇ ਨਸ਼ਾ ਜਿਹੜਾ ਸੈਂਟਰ ਇੱਥੋਂ ਬੰਦ ਕਰਾਇਆ ਜਾਵੇ ਜੇ ਉੱਥੇ ਜਾਣੀ ਵੀ ਛੇੜੀ ਬਹੁਤ ਹੁੰਦੀ ਹੈ ਉੱਥੋਂ ਕਰਕੇ ਚਾਹ ਨਗਰ ਦੀ ਬਾਦ ਦਿੱਤਾ ਬਹੁਤ ਹੈ ਮੈਂ ਸਾਬਨ ਇੰਸਪੈਕਟਰ ਮਹਿੰਦਰ ਸਿੰਘ ਇੰਚਾਰਜ ਪੀਸੀ ਆਰ ਫਗਵਾੜਾ ਤਨਖਾਹਾਂ ਜੀ ਇੱਕ ਟੈਲੀਫੋਨ ਤੇ ਇਤਲਾਹ ਮਿਲੀ ਸੀ ਕਿ ਸਿਵਲ ਹਸਪੀਟਲ ਦੇ ਆਪੋਜੀਟ ਡਾਕਟਰ ਵਾਲੀ ਗਲੀ ਦੇ ਵਿੱਚ ਇੱਕ ਲੇਡੀਜ਼ ਦਾ ਜਿਹੜਾ ਉਹ ਹਾਰ ਹੁੰਦਾ ਹੈ ਗਲ ਵਿੱਚ ਉਹ ਸਨੈਚਿੰਗ ਕਰ ਲਿਆ ਕਿਸੇ ਨਾਮ ਲੂ ਵਿਅਕਤੀਆਂ ਨੇ ਇਹ ਜਿਸ ਦੇ ਬਾਰੇ ਸੀਸੀਟੀ ਕੈਮਰੇ ਚੈੱਕ ਕੀਤੇ ਜਾ ਰਹੇ ਆ ਜੋ ਵੀ ਦੋਸ਼ੀਆਂ ਬਾਰੇ ਸਰਾਖ ਲੱਗਾ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਸਰ ਕੋਈ ਪਛਾਣ ਦੇ ਵਿੱਚ ਆਏ ਵਿਅਕਤੀ ਨਹੀਂ ਹਜੇ ਪਛਾਣ ਦੇ ਵਿੱਚ ਨਹੀਂ ਆਏ ਹੈਗੇ ਸੀਸੀਟੀ ਫੁਟੇਜ ਕੱਢ ਰਹੇ ਆ ਉਸ ਦੇ ਆਧਾਰ ਤੇ ਜਿਹੜਾ ਆ ਉਹਨੂੰ ਮਦਈ ਨੂੰ ਸ਼ਰਖਤ ਕਰਾ ਕੇ ਤੇ ਉਹਦੇ ਖਿਲਾਫ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ